ਜਿਹੜਾ ਕੋਕ ਦਾ, ਬਰਗਰ ਪੀਜ਼ਿਆਂ ਦਾ, ਫੈਟੀ ਲੀਵਰ ਦਾ ਲੰਗਰ ਲਾ ਰਹੇ ਆ, ਉੱਥੇ ਲਿਖ ਕੇ ਲਾ ਦਿਓ, ਕੋਕ ਪੀਜ਼ਿਆਂ ਦਾ ਬਰਗਰ ਨਹੀਂ, ਫੈਟੀ ਲੀਵਰ ਦਾ ਆ। ਉਹ 90% ਪੰਜਾਬ ਤਾਂ ਪਹਿਲੇ ਫੈਟੀ ਲੀਵਰ ਨਾਲ ਜੂਝ ਰਿਹਾ ਆ। 90% ਨੌਜਵਾਨਾਂ ਦੇ ਤੁਸੀਂ ਸਪਰਮ ਕਾਊਂਟ ਚੈੱਕ ਕਰਾ ਲਓ, ਉਹ ਬੱਚਾ ਜੰਮਣ ਤੱਕ ਦਾ ਏਬਲ ਨਹੀਂ ਹੈਗੇ। ਜੇ 100% ਚਾਹੀਦਾ ਆ, ਕਿਸੇ ਦੇ 20% ਨਹੀਂ ਨਿਕਲਣਾ ਵਿੱਚੋਂ ਤੱਤ ਸਪਰਮ ਦਿਓ। ਤੇ ਕੋਕ ਸਪਰਮ ਦਾ ਬੈਰੀ ਆ। ਕੋਲਡ ਡਰਿੰਕ, ਸੌਫਟ ਡਰਿੰਕਾਂ ਜਿਹੜੀਆਂ ਆ, ਪੀਣ ਦੇ ਨਾਲ ਸਪਰਮ ਕਾਊਂਟ ਜਿਹੜਾ ਆ ਉਹ ਡੈੱਡ ਹੁੰਦਾ ਆ, ਸਪਰਮ ਸੈੱਲ ਡੈੱਡ ਹੁੰਦੇ ਆ, ਸਪਰਮ ਨੂੰ ਪਤਲਾ ਕਰਦਾ ਆ ਕੋਕ। ਤੁਸੀਂ ਉੱਥੇ ਤੁਸੀਂ ਛਬੀਲਾਂ ਲਾਉਣ ਡਏ ਆ। ਫੇਰ ਤੁਸੀਂ ਇਹ ਤਾਂ ਬਲੈਕ ਮਨੀ, ਵਾਈਟ ਮਨੀ ਦੇ ਲੰਗਰ ਆ, ਤੁਸੀਂ ਫੁੱਦੂ ਕਿਹਨੂੰ ਬਣਾਉਣੇ ਆ? ਜੇ ਤੁਸੀਂ ਲੰਗਰ ਲਾਉਣੇ ਆ, ਮਾਇਆ ਦੇ ਲੰਗਰ ਲਾਓ। ਉਹ ਇਹ ਨਹੀਂ ਜਾ ਕੇ ਦਿੱਲੀ ਦੱਬ ਲੈਣੀ ਆ, ਹੈਂ? ਉਹਨੀ ਕਹਿਣਾ ਫੇਰ ਹੋਣੀ ਆ, ਕੋਈ ਮੈਡਲ ਲੈਣਾ ਕਰੋੜਾਂ ਰੁਪਏ ਦਾ ਲੰਗਰ ਲਾ ਕੇ। ਉਹ ਕਰੋੜਾਂ ਰੁਪਈਆ ਲਾ ਕੇ ਕਿਸੇ ਗਰੀਬ ਦਾ ਸਵਾਰ ਦਿਓ ਅੱਗਾ ਪਿੱਛਾ, ਕਿਸੇ ਦੀਆਂ ਧੀਆਂ ਵਿਆਹ ਦਿਓ। ਤੁਹਾਡੀਆਂ ਐਡੀਆਂ ਸੰਸਥਾਵਾਂ ਆ, ਕੋਈ ਐਦਾਂ ਦਾ ਹਸਪੀਟਲ ਇੱਕ ਸਿੱਖੀ ਦਾ, ਇੱਕ ਸਿੱਖਾਂ ਦੇ ਵਿੱਚ ਐਦਾਂ ਦਾ ਇੱਕ ਹਸਪੀਟਲ ਦਾ ਨਾਂ ਗਿਣਾ ਦਿਓ ਜਿੱਥੇ ਸਿਰਫ ਇੱਕ ਸਿੱਖ ਜਾਂ ਕੋਈ ਵੀ ਹਿੰਦੂ ਮੁਸਲਮਾਨ ਅੰਦਰ ਦਾਖਲ ਹੋ ਜਵੇ, ਹਸਪਤਾਲ ਦੀ ਹਦੂਦ ਦੇ ਅੰਦਰ ਦਾਖਲ ਹੋ ਗਏ ਨਾ, ਹਸਪਤਾਲ ਵਾਲੇ ਹੱਥਾਂ ਤੇ ਚੱਕ ਲੈਣ, ਪੈਸੇ ਬਾਰੇ ਨਾ ਪੁੱਛਣ।